ਅੱਜ ਤਾਂ ਚੜ੍ਹਦੇ Punjab ਵੱਲੋਂ ਹਵਾ ਆਉਂਦੀ ਆ ਪੂਰੀ ਠੰਡੀ।
ਚੜ੍ਹਦੇ Punjab ਵੱਲੋਂ, ਇੰਡੀਆ।
ਜੀ ਜੀ, ਠੰਡੀ ਹਵਾ ਆਉਂਦੀ। ਉਹ ਜੀ ਬੰਦੇ ਮੁਰਗਾ ਫੜਨ ਦਾ, ਪਰ ਮੁਰਗਾ ਇਹਨਾਂ ਦੇ ਕੋਲ ਫੜਿਆ ਨਹੀਂ ਜਾਂਦਾ। ਫੜ ਫੜ ਮੁਰਗਾ ਫੜ, ਮੁਰਗਾ ਫੜ। ਕਦੀ ਅਸੀਂ ਵੀ ਬਚਪਨ ਦੇ ਵਿੱਚ ਮੁਰਗੀਆਂ ਫੜਦੇ ਹੁੰਦੇ ਸਾਂ। ਫੜ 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 ਇਹਨੂੰ ਫੜ ਫੜ ਮੁਰਗਾ। ਗਿਆ। ਲਓ ਜੀ, ਚਾਚਾ ਵੇਖੋ ਜੀ ਕਿੱਥੇ ਘਰ ਬੈਠਾ ਆ ਚਾਚਾ ਜੀ ਜਨਾਬ ਆ ਓਹਲੇ ਹੋ ਕੇ ਬੈਠਾ ਵਾ, ਹਵਾ ਚੱਲਣ ਦੀ ਹੈ ਤੇ ਚਾਚਾ ਜਿਹੜਾ ਨਾ ਓਹਲੇ ਹੋ ਕੇ ਬੈਠਾ। ਕੀ ਗੱਲ ਹੈ ਚਾਚਾ? ਇੰਨਾ ਇੰਤਜ਼ਾਰ ਚਾਚੇ ਨੇ ਦੀ ਬੇਗਮ ਦਾ ਨਹੀਂ ਕੀਤਾ ਜਿੰਨਾ ਉਹ ਤੇਰਾ ਕਰਦਾ ਵਾ। ਹੈਂ?
ਇਹਨਾਂ ਦੇ ਕਦੇ ਉਹਦਾ ਇੰਤਜ਼ਾਰ ਨਹੀਂ ਕੀਤਾ ਕਿ ਖਸਮਾਂ ਨੂੰ ਖਾ ਜਾਣਾ ਤੇ ਜਾ ਤੇ
ਹਾਂ।
ਪੇਕਿਆਂ ਨੂੰ ਜਾ ਪੇਕੇ ਬਣਾ ਕੇ ਲਾਉਣਾ, ਜੇ ਪੇਕੇ ਚੱਲ ਗਈ ਨਾ ਮੈਂ ਦੱਸਣਾ।
ਕੋਈ ਗੱਲ ਨਹੀਂ।
ਮੁੜ ਕੇ ਤਰਲੇ ਲਵੇਂਗਾ ਯਾਰ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ vlog 'ਚ ਸਾਰੇ ਭਰਾਵਾਂ ਨੂੰ welcome ਆ, ਸਵਾਗਤ ਆ ਜੀ ਨੂੰ ਆਖਦੇ ਆ। ਕਰਦੇ ਅੱਜ ਦਾ vlog ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਸਾਡਾ ਜਿਹੜਾ ਟਾਈਮ ਹੋ ਗਿਆ ਜੀ ਡੰਗਰਾਂ ਨੂੰ ਪੱਠੇ ਪਾਉਣ ਡਏ ਆ ਤੇ ਅੱਜ ਮੌਸਮ ਵੀ ਖਰਾਬ ਹੋ ਗਿਆ ਤੇ ਮਾਸ਼ਾਅੱਲਾ ਰੋਜ਼ਾ ਜਿਹੜਾ ਨਾ ਠੰਡਾ ਹੋ ਗਿਆ ਜੀ ਤੇ ਟਾਈਮ ਹੋ ਗਿਆ ਪੱਠੇ ਪਾਉਣ ਦਾ। ਪੱਠੇ ਪਾ ਤੇ ਡੰਗਰ ਡੁੰਗਰ ਬੰਨ੍ਹਣਾ। ਜੁੜ ਕੇ ਰਹੋ, vlog ਪੂਰਾ ਵੇਖੋ। ਲਓ ਜੀ, ਪੱਠੇ ਪੁੱਠੇ ਆਪਾਂ ਪਾ ਤੇ ਨੇ ਡੰਗਰਾਂ ਨੂੰ ਤੇ ਆਪਾਂ ਹੁਣ ਹੋ ਗਏ ਆ ਵਿਹਲੇ, ਕਿਉਂਕਿ ਉਸ ਤੋਂ ਬਾਅਦ ਹੁਣ ਪਾਣੀ ਡਾਹੁਣਾ। ਤੇ ਲਓ ਜੀ, ਚਾਚਾ ਵੇਖੋ ਜੀ ਕਿੱਥੇ ਘਰ ਬੈਠਾ ਆ ਚਾਚਾ ਜੀ ਜਨਾਬ ਆ ਓਹਲੇ ਹੋ ਕੇ ਬੈਠਾ ਵਾ, ਹਵਾ ਚੱਲਣ ਦੀ ਹੈ ਤੇ ਚਾਚਾ ਜਿਹੜਾ ਨਾ ਓਹਲੇ ਹੋ ਕੇ ਬੈਠਾ। ਕੀ ਗੱਲ ਹੈ ਚਾਚਾ? ਹੈਂ? ਲਓ ਜੀ, ਆ ਬੈਠੇ ਆ ਸਾਈਡ ਤੇ ਹੋ ਗਏ ਕਿਉਂਕਿ ਹਵਾ ਬੜੀ ਤੇਜ਼ ਚੱਲਣ ਦੀ, ਠੰਡੀ ਹਵਾ ਚੱਲਣ ਦੀ ਹੈ। ਬਾਰਿਸ਼ ਹੋਈ ਸੀ ਸੁਬਾਹ ਤੇ ਠੰਡੀ ਹਵਾ ਚੱਲਣ ਦੀ ਹੈ ਤੇ ਅਸੀਂ ਜਿਹੜਾ ਨਾ ਲੁੱਕ ਕੇ ਸਾਈਡ ਤੇ ਬੈਠੇ ਆ। ਤੇ ਚਾਚੇ ਦਾ ਮਾਸ਼ਾਅੱਲਾ ਅੱਜ ਵੀ ਰੋਜ਼ਾ। ਚਾਚਾ ਕਹਿੰਦਾ ਰੋਜ਼ਾ ਨਹੀਂ ਛੱਡਣਾ। ਕਹਿੰਦਾ ਚਾਚਾ ਨਹੀਂ ਛੱਡਣਾ ਰੋਜ਼ਾ। ਤੇ ਫੁੱਫੜ ਨੂੰ ਰੋਜ਼ਾ ਨਹੀਂ ਹੋਇਆ?
ਖਵਾ ਲੈਣਾ ਸੀ।
ਫੁੱਫੜ ਰੋਜ਼ਾ ਰੱਖਦਾ ਹੀ ਨਹੀਂ ਤੇ ਉਹਨੇ ਭਾਈ ਹੁੱਕਾ ਪੀਣਾ, ਉਹਨੂੰ ਹੁੱਕੇ ਤਲਬ ਹੁੰਦੀ ਹੈ ਤੇ ਉਹ ਨਾ ਉਹ ਰੋਜ਼ਾ ਨਹੀਂ ਰੱਖਦਾ। ਮੱਝਾਂ ਨੂੰ ਪਾਣੀ ਪੂਣੀ ਡਾਹੁੰਦੇ ਆ ਤੇ ਉੱਧਰ ਆਪਣੀ ਗੋਭੀ ਵੀ ਲੱਦੀ ਜਾਂਦੀ ਆ। ਗੱਡੀ ਆ ਗਈ ਤੇ ਗੋਭੀ ਵੀ ਲੱਦਣ ਦੇ ਨੇ।
ਇਹ ਯਾਰ ਨਹਾ ਨੂੰ ਲੈਣ ਵੀ ਲਿਬੜੀਆਂ ਸਨ ਤੇ ਹੁਣ ਜਿਹੜਾ ਨਹਾਉਂਦੀਆਂ ਨੇ। ਹਵਾ ਵੀ ਚੱਲਣ ਦੀ, ਉਹ ਦੋ ਕੁ ਮਿੰਟ ਨਹਾਉਣਾ ਇਹਨਾਂ ਨੂੰ। ਉਹ ਜੀ ਸਾਡਾ ਟਾਈਮ ਹੋ ਗਿਆ ਡੰਗਰਾਂ ਦੀ ਚਵਾਈ ਦਾ ਤੇ ਕਰਨ ਲੱਗੇ ਆ ਡੰਗਰਾਂ ਦੀ ਚਵਾਈ ਤੇ ਡੰਗਰ ਡੁੰਗਰ ਲਿੱਤੇ ਹਟਾ। ਤੇ ਚਾਚਾ ਵੀ ਹੱਥ ਫੜ ਕੇ ਖਲੋਤਾ, ਪਤਾ ਨਹੀਂ ਕੀ ਇਹਨੂੰ ਹੱਥ ਬੰਨ੍ਹ ਖਲੋਤਾ ਜੀ।
ਚਾਚਾ ਫੋੜਾ ਚਾਚਾ ਫੋੜਾ ਮਾਰ।
ਖੈਰ ਹੈ?
ਆਪੋ ਆਪਦਾ ਕੰਮ ਸੰਭਾਲੋ।
ਤੇਰਾ ਕੰਮ
ਅੱਛਾ ਚਲੋ ਠੀਕ ਹੈ, ਹੁਣ ਆਪਦਾ ਆਪਦਾ ਹੀ ਕੰਮ ਸੰਭਾਲਣਾ ਅਸੀਂ।
ਹਾਂ, ਆਪੋ ਆਪ ਦਾ ਸੰਭਾਲੋ ਤਾਂ ਸਹੀ, ਮੈਂ ਕਦੋਂ ਆਖਿਆ ਵੀ ਨਹੀਂ।
ਚਲੋ ਚਾਚਾ, ਲੱਗਦਾ ਤੈਨੂੰ ਠੰਡ ਲੱਗਣ ਦੀ ਹੈ ਨਾ?
ਆਹ ਪਾਲਾ ਬੜਾ ਲੱਗਣ ਡਿਆ ਯਾਰ, ਹਵਾ ਠੰਡੀ ਘੁੱਲੀ ਹੋਈ ਨੇ।
ਕਿਉਂ? ਅੱਜ ਤਾਂ ਚੜ੍ਹਦੇ Punjab ਵੱਲੋਂ ਹਵਾ ਆਉਂਦੀ ਆ ਪੂਰੀ ਠੰਡੀ।
ਚੜ੍ਹਦੇ Punjab ਵੱਲੋਂ, ਇੰਡੀਆ ਵੱਲੋਂ।
ਜੀ ਜੀ, ਠੰਡੀ ਹਵਾ ਆਉਂਦੀ। ਤੇ ਹੁਣ ਕਰਦੇ ਆ ਡੰਗਰਾਂ ਦੀ ਚਵਾਈ ਸ਼ੁਰੂ, ਦੁੱਧ ਵੀ ਸਾਡਾ ਆਉਣ ਵਾਲਾ। ਕਿਉਂ ਚਾਚਾ? ਬੋਲੀ ਯਾਰ, ਵੀਡੀਓ ਚੱਲੀ।
ਹੈਂ,
ਮੈਂ ਕਿਹਾ ਵੀਡੀਓ ਚੱਲੀ।
ਵੀਡੀਓ ਚੱਲੀ ਹੋਈ ਹੈ
ਆਹੋ
ਤੇ ਚਲਾਓ।
ਆ ਯਾਰ, ਮੈਂ ਕਿਹਾ ਚਵਾਈ ਕਰਕੇ ਬੰਦੇ ਨੂੰ ਵਿਖਾਈਏ ਅੱਜ।
ਮੈਂ ਕਿਹੜਾ ਵਾਪਸ ਮੈਂ ਕਿਹੜਾ
ਵਾਹਵਾ ਦਿਨ ਹੋ ਗਏ ਚਵਾਈ ਵਾਲੀ ਵੀਡੀਓ ਨਹੀਂ ਬਣੀ। ਹੁਣ ਕਰਦੇ ਆ ਭਾਈ ਚਵਾਈ ਸ਼ੁਰੂ। ਔਰ ਆ ਉੱਤੇ ਆ ਜਾ, ਇੱਥੇ ਆ ਜਾ।
ਕੀ ਬੋਲ ਲੈ। ਓ ਚੱਲ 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 ਕੇ ਲੱਭੂ
ਇੱਕ ਨਾ ਹੋਰ ਲੱਭ, ਫਿਰ ਦੂਆ ਬੰਦਾ ਮੈਂ ਤੁਹਾਨੂੰ ਦੱਸਾਂਗਾ।
ਬੰਦਾ ਕਿਹੜਾ?
ਇਧਰ ਵੀ ਪਰਾਂ ਵੀਡੀਓ ਵਿਖਾ।
ਮੇਰੇ ਬੰਦਾ ਬਾਹਰ ਨਾ ਮੈਂ ਹੁੰਦਾ ਲੱਤ ਲੱਭ ਲਊ।
ਚੱਲ ਬੰਦ ਕਰ ਦੇ ਮੋਬਾਈਲ, ਚੱਲ ਬਣਾਈ ਸ਼ੁਰੂ ਕੀਤੀ ਜਾ। ਚੱਲ ਰੋਕ ਦੇ।
ਆਓ ਆਇਆ ਜੀ ਸਾਡਾ ਸਪੀਕੂ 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 ਆਇਆ ਸਪੀਕੂ।
ਅੱਛਾ, ਐਸ ਗਾਂ ਦੀ ਨਾ ਅੱਗੋਂ ਪੁੱਛੇ ਪਤਾ ਹੀ ਕਿੰਜ ਲੱਗਦੀ ਹੈ, ਜਿਵੇਂ ਉਹ ਟੀਵੀ ਦੇ ਵਿੱਚ ਜਾਨਵਰ ਨਹੀਂ ਹੁੰਦਾ, ਉਹ ਗੰਗਾ ਜਿਹਾ, ਉਹ ਜਿਹੜਾ ਵਿੱਚ ਹੁੰਦਾ ਦਰਿਆ ਦਰੂ ਦੇ, ਉਸੇ ਤਰ੍ਹਾਂ ਦੀ ਅੱਗੋਂ ਬੂਥੀ ਲੱਗਦੀ ਹੈ।
ਅੱਛਾ ਚੱਲ ਕਰ ਚਾਚਾ, ਕਿੰਦੇ ਹਲੇ?
ਓਏ ਉਹ ਜਿਹੜਾ ਗੰਡਾ ਜਿਹਾ ਨਹੀਂ ਵੱਜਿਆ ਵਾ ਥੋੜਾ ਸਮੁੰਦਰਾਂ ਦੇ ਵਿੱਚ ਪਾਣੀ ਦੇ, ਉਹ ਕਾਲਾ ਸ਼ਾਹ, ਉਹਦੇ ਤਰ੍ਹਾਂ ਲੱਗਦੀ ਇਹਦੀ ਬੁੱਥੀ।
ਹਾਂ, ਕਿਹੜੀ ਗਾਂ ਭਲਾ?
ਆ ਲਾਲ ਦੀ ਮੈਂ ਕਈ ਵਾਰੀ ਭੁੱਲਿਆ ਵੀ ਆ ਅੱਗੂ ਇਹਦਾ ਵੇਖਣਾ ਨਾ ਤੇ ਚਬਾੜੀ ਕੀ ਵੀ ਉਂਝ ਹੀ ਹੈ, ਟਾਕਾ ਲੱਗਾ ਆ।
ਹਾਂ, ਅੱਛਾ,
ਗੌਰ ਨਾਲ ਵੇਖੀ। ਚੱਲ ਬਸ ਕਰ,
ਇੱਧਰ ਕਰ
ਆਪੇ ਆਪਣੀ ਬਣਾਵੋ
ਚਾਚਾ, ਵੱਜੀ ਛੱਡ ਆ, ਵੱਜੀ ਛੱਡ ਦੇ ਚਾਚਾ, ਛੱਡ ਚਾਚਾ, ਛੱਡੀ ਯਾਰ।
ਜਾਂ ਟੀਪੂ ਦੀ ਬਣਾਵੋ। ਬੱਚੀ
ਬੜਾ ਦੁੱਧ ਆ ਵੱਛੀ ਨੂੰ।
ਸਟੀਪੂ ਵੇਖਣਾ, ਨਿਚੋੜ ਕਰ ਲੈਣਾ ਸੀ।
ਨਹੀਂ ਯਾਰ, ਬੜਾ ਆ ਜਾ ਮੇਰੇ ਪਿੱਛੇ ਪਿੱਛੇ ਆ।
ਸਟੀਪੂ ਵੇਖਣਾ ਨੇ।
ਵਿਖਾ ਦੇ ਯਾਰ ਸਟੀਵ ਕਿਹੜਾ ਦਵਾਉਣਾ। ਆ ਜਾ, ਆ ਜਾ, ਆ ਜਾ ਮੁੰਡਿਆ, ਆ ਜਾ। ਬੰਦ ਕਰ ਦੇ ਇੱਕ ਮਿੰਟ। ਫਿਰ ਦੁੱਧ ਆ
ਤੂੰ ਮੈਨੂੰ ਇਹ ਦੱਸ ਦੋ ਦਿਆ ਵੀ ਅਸੀਂ ਹੋਈਏ ਲੇਟ ਹੂੰ ਤੇ ਮੋੜ ਤੂੰ ਰੱਖ ਲੈਣਾ ਸਿਰ ਤੇ ਬਾਂਹ ਤੇ
ਜਦੋਂ
ਆ ਤਾਂ ਟਾਈਮ ਹੈ
ਅਸੀਂ ਇੱਥੇ ਘੰਟਾ ਹੋ ਗਿਆ ਚੌਂਕ ਬੈਠੇ
ਸਾਢੇ ਤਿੰਨ ਵਜੇ ਤੋਂ ਸਾਢੇ ਤਿੰਨ ਵਜੇ ਤੋਂ ਪਹਿਲਾਂ ਮੈਂ ਨਹੀਂ ਆਇਆ ਤੇ ਗੱਲ ਕਰੋ।
ਨਹੀਂ, ਸਾਢੇ ਤਿੰਨ ਵਜੇ ਵਾਲੀ ਤਾਂ ਗੱਲ ਹੀ ਨਹੀਂ ਨਾ ਹੋਈ ਆਪਣੀ।
ਤੇ ਮੁੜ ਤਿੰਨ ਵਜੇ ਅਸੀਂ ਕੱਲ ਚੋਣ ਲੱਗਣਾ ਇਹਦਾ
ਨਹੀਂ ਨਹੀਂ,
ਸਾਢੇ ਤਿੰਨ ਅਸੀਂ ਚੋ ਹੀ ਲੈਣੀ, ਸਾਢੇ ਤਿੰਨ ਆਪਾਂ ਚੋ ਹੀ ਲੈਣੀ ਆ।
ਨਹੀਂ, ਅਸਾਂ ਤਿੰਨ ਵਜੇ ਚੋਣ ਲੱਗਣਾ।
ਚਲੋ ਭਰਾ, ਜਿੰਨੇ ਵਜੇ ਮਰਜ਼ੀ ਚੋ ਲਿਓ।
ਅਸੀਂ ਕੱਲ ਤਿੰਨ ਵਜੇ ਲੱਗਾਂਗੇ ਨਾ ਚੋਣ ਵਾਸਤੇ।
ਆਹੋ, ਅਸੀਂ ਢਾਈ ਵਜੇ ਦੇ ਲੱਗੇ ਰੋਜੇ ਦੇ ਵਿੱਚ ਹੀ।
ਅਸੀਂ ਇੱਥੇ ਇੱਕ ਦੂਜੇ ਨੂੰ ਆਵਾਜ਼ਾਂ ਮਾਰਨ ਲੱਗ ਪਏ ਤੇ ਇੱਕ ਵਜੇ ਆ ਆ ਜਾਓ, ਆ ਫਲਾਣੇ ਆ ਕਰੀਏ, ਉਹ ਕਰੀਏ, ਆ ਕਰੀਏ।
ਆ
ਅਸੀਂ ਇੱਥੇ ਵੇਖ ਵੇਖ ਕੇ ਆਕਰ ਜਾਂਦੇ ਹਾਂ ਰਾਹ ਤੇਰਾ ਤੇ।
ਲੋ ਬਾਈ, ਛੱਤੀ
ਯਕੀਨ ਮੰਨ, ਇੰਨਾ ਇੰਤਜ਼ਾਰ ਚਾਚੇ ਨੇ ਦੀ ਬੇਗਮ ਦਾ ਨਹੀਂ ਕੀਤਾ ਜਿੰਨਾ ਉਹ ਤੇਰਾ ਕਰਦਾ ਵਾ।
ਹਾਂ, ਇਹਨਾਂ ਦੇ ਕਦੇ ਉਹਦਾ ਇੰਤਜ਼ਾਰ ਨਹੀਂ ਕੀਤਾ ਕਿ ਖਸਮਾਂ ਨੂੰ ਖਾ ਜਾਣਾ ਤੇ ਜਾ ਤੇ ਪੇਕਿਆਂ ਨੂੰ ਜਾ।
ਹੈਂ, ਆ
ਪੇਕਿਆਂ ਨੂੰ ਜਾ, ਪੇਕੇ ਬੜਾ ਘਲਾਉਣਾ, ਜੇ ਪੇਕੇ ਚੱਲ ਗਈ ਨਾ ਮੈਂ ਦੱਸਣਾ
ਹਾਂ, ਜਾਂਦੀ ਟੈਨਸ਼ਨ ਨਾ ਲਓ,
ਕੋਈ ਗੱਲ ਨਹੀਂ
ਮੁੜ ਕੇ ਤਰਲੇ ਲਵੇਂਗਾ ਯਾਰ।
ਜਾਂਦੀ ਹੀ ਨਹੀਂ ਤੇ ਟੈਨਸ਼ਨ ਨਾ ਲਓ
ਯਾਰ, ਭਰਾ ਕੋ ਟਾਈਮ ਤਾਂ ਸੋਚ ਯਾਰ। ਹੈਂ, ਥੋੜਾ
ਯਾਰ, ਆਹ ਕੰਮ ਨਹੀਂ ਰੋਜ਼ ਦਾ ਚੰਗਾ।
ਅੱਛਾ ਜੀ, ਅੱਛਾ
ਆਈ ਕਸਮ ਢਾਈ ਵਜੇ ਦੇ ਲੱਗੇ ਆ।
ਭਾਈ, ਮਿਹਰਬਾਨੀ ਤੁਹਾਡੀ।
ਆਹੋ
ਇਹ ਤਾਂ ਸਵੇਰ ਤੋਂ ਤੂੰ ਆਉਣਾ ਹੈ ਸਾਢੇ ਤਿੰਨ ਤੋਂ ਸਾਢੇ ਤਿੰਨ ਆਪਾਂ ਤੇਰੇ ਲੱਗ ਜਾਣਾ।
ਅੱਛਾ ਭਾਈ।
ਆਹੋ, ਆ ਗਏ ਆ ਡੰਗਰ ਡੁੰਗਰ ਚੋ ਕੇ ਨਾ, ਤੇ ਹੁਣ ਪੱਠਿਆਂ ਦੇ ਟੱਕ 'ਚ ਆ ਗਏ ਆ ਤੇ ਹੁਣ ਵੱਢਣ ਲੱਗੇ ਆ ਪੱਠੇ। ਚਾਚਾ ਲਾਉਣ ਦੇ ਆ ਰੇਤੀ ਤੇ ਹੁਣ ਵੱਢਦੇ ਆ ਪੱਠੇ। ਕੋਈ ਬੱਦਲ ਵੀ ਬਣਿਆ ਤੇ ਹੁਣ ਵੱਢਦੇ ਆ ਪੱਠੇ ਤੇ ਨਾਲ ਨਾਲ ਵੀਡੀਓ ਤੁਹਾਨੂੰ ਵਿਖਾਵਾਂਗੇ।
ਲਓ ਜੀ, ਪੱਠੇ ਹੋ ਗਏ ਨੇ ਵੱਢੇ ਆਪਣੇ ਤੇ ਲੱਦ ਵੀ ਲਏ ਨੇ।
ਮਾਮਾ ਵੀ ਆਪ ਟਿਕਟੋਕ ਬਣਾ ਰਿਹਾ।
ਤੇ ਮਾਮਾ ਵੀ ਟਿਕਟੋਕ ਬਣਾ ਰਿਹਾ। ਮਾਮੇ ਦੀ ਇੱਕ ਵੀਡੀਓ ਜਿਹੜੀ ਮਾਮਾ ਉਸ ਤੋਂ ਬਾਅਦ ਲਾਗੇ ਨਹੀਂ ਲੱਗਦਾ।
ਮਾਮਾ ਡਰ ਗਿਆ।
ਮਾਮਾ ਤਾਂ ਹੀ ਤਾਂ ਕਾਮਯਾਬ ਨਹੀਂ ਹੈਗਾ ਹੁੰਦੇ ਆ, ਵੀਡੀਓ ਹੋਰ ਬਣਾਉਂਦਾ ਹੀ ਨਹੀਂ।
ਡਰ ਗਿਆ, ਡਰ ਗਿਆ।
ਹਾਂ, ਇੱਕ ਅੱਧੀ ਵੀਡੀਓ ਬਣਾ ਕੇ ਤੇ ਚਾਰ ਦਿਨ ਉਹ ਪੋਸਟ ਕੀਤੀ ਰੱਖਦਾ ਮਾਮਾ ਵੀ। ਤੇ ਹੁਣ ਚੱਲਦੇ ਆਂ ਡੇਰੇ ਤੇ, ਚੱਲ ਕੇ ਆਪਣਾ ਮਾਲ ਡੰਗਰ ਅੰਦਰ ਕਰੀਏ ਤੇ ਨਾਲੇ ਜਿਹੜਾ ਨਾ ਰੋਜ਼ਾ ਅਫਤਾਰ ਕਰਨ ਦਾ ਵੀ ਟਾਈਮ ਹੋ ਜਾਣਾ। ਉਹ ਜੀ ਬੰਦੇ ਮੁਰਗਾ ਫੜਨ ਦਾ, ਪਰ ਮੁਰਗਾ ਇਹਨਾਂ ਦੇ ਕੋਲ ਫੜਿਆ ਨਹੀਂ ਜਾਂਦਾ। ਫੜ ਫੜ ਮੁਰਗਾ ਫੜ, ਮੁਰਗਾ ਫੜ। ਕਦੀ ਅਸੀਂ ਵੀ ਬਚਪਨ ਦੇ ਵਿੱਚ ਮੁਰਗੀਆਂ ਫੜਦੇ ਹੁੰਦੇ ਸਾਂ। ਫੜ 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 ਇਹਨੂੰ ਫੜ ਫੜ ਮੁਰਗਾ। ਗਿਆ। ਬਿਲਕੁਲ ਜਨਾਬ, ਰੋਜ਼ੇ ਦਾ ਟਾਈਮ ਹੋ ਗਿਆ ਤੇ ਆਪਾਂ ਕਰਦੇ ਹਾਂ ਇੱਥੇ vlog the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ vlog 'ਚ।